ਆ ਜਾਓ। ਆ ਕੁਰਸੀ ਇੱਧਰ ਚੱਕ ਲੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪਵਨ, ਕੀ ਹਾਲ ਆ? ਹਾਂਜੀ ਪ੍ਰਧਾਨ, ਉਹ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਬਚ ਕੇ ਰਹੀ ਠੰਡ ਤੋਂ ਬਚ ਕੇ। ਕਿੱਥੋਂ ਕਰਾਇਆ ਇਲਾਜ? ਨਾਭੇ ਤੋਂ ਸਰਪੰਚ ਸਾਹਿਬ ਨੇ ਕਰਾਇਆ ਭਲਾ। ਸਤਿ ਸ਼੍ਰੀ ਅਕਾਲ ਭੈਣ। ਆ ਪੋਤਾ ਹੈ, ਪੋਤੀ ਹੈ, ਪੋਤੀ ਪੋਤੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਆ ਵਾਈਫ ਆਫ ਤੁਹਾਡੇ ਘਰ ਵਾਲੇ ਦਾ ਨਾਂ ਮਨਰੇਗਾ ਬਚਾਓ।
ਮੇਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਆਜਾ ਆਜਾ, ਆਜੋ ਆਜੋ, ਉਹ ਜਗਦੀਸ਼ ਨੂੰ।
ਜੋ ਸਰਕਾਰ ਕਰ ਰਹੀ ਹੈ, ਉਹਨਾਂ ਦੇ ਖਿਲਾਫ ਆਪਾਂ ਨੂੰ ਪ੍ਰਦਰਸ਼ਨ ਕਰਨ ਦੀ ਲੋੜ ਪਊਗੀ। ਇਸ ਕਰਕੇ ਤੁਹਾਨੂੰ ਇੱਥੇ
ਚਰਨਜੀਤ ਚੰਨੀ ਦੀ ਇਹ ਦਲਿਤਾਂ ਨੂੰ ਜਿਹੜੇ ਹੈਗੇ ਨੇ ਯੋਗ ਅਹੁਦੇ ਜਿਹੜੇ ਪੰਜਾਬ ਕਾਂਗਰਸ 'ਚ ਨਹੀਂ ਦਿੱਤੇ ਆ, ਉਹਦੇ ਤੁਸੀਂ ਕੀ
ਦੇਖੋ, ਸਮੇਂ-ਸਮੇਂ ਤੇ ਕਾਂਗਰਸ ਪਾਰਟੀ ਹੈ ਜਿਹਨੇ ਦਲਿਤਾਂ ਨੂੰ ਅਹਿਮ ਅਹੁਦੇ ਦਿੱਤੇ ਨੇ ਅੱਜ ਤੱਕ। ਅੱਜ ਤੱਕ ਪੰਜਾਬ ਦੇ ਵਿੱਚ ਗੱਲਾਂ ਤਾਂ ਸਾਰੇ ਹੀ ਕਰਦੇ ਨੇ, ਮੁੱਖ ਮੰਤਰੀ ਕਿਹਨੇ ਬਣਾਇਆ? ਕਾਂਗਰਸ ਨੇ ਬਣਾਇਆ ਨਾ। ਤੇ ਇਲੈਕਸ਼ਨ ਹੋਵੇ, ਮੁੱਖ ਮੰਤਰੀ ਵੀ ਬਣਾ ਦੇਣਾ, ਅਗਲਾ ਮੁੱਖ ਮੰਤਰੀ ਵੀ ਐਲਾਨ ਦੇਣਾ, ਇਹ ਕਾਂਗਰਸ ਹੀ ਕਰ ਸਕਦੀ ਹੈ। ਜਿਨ੍ਹਾਂ ਨੇ ਸਰਦਾਰ ਬੂਟਾ ਸਿੰਘ ਹੋਣਾ ਨੂੰ ਉਹਨਾਂ ਨੇ ਪਾਰਟੀ 'ਚ ਰਹਿ ਕੇ ਕੰਮ ਕੀਤਾ, ਤਾਂ ਕਿਸੇ ਪਾਰਟੀ ਨੇ ਸਿੱਖ ਦਲਿਤ ਚਿਹਰੇ ਨੂੰ ਅੱਜ ਤੱਕ ਹੋਮ ਮਿਨਿਸਟਰ ਬਣਾਇਆ? ਹੋਮ ਮਿਨਿਸਟਰ ਬਣਾ ਕੇ ਰੱਖਿਆ। ਬੀਸੀ ਚੋਂ ਗਿਆਨੀ ਜੈਲ ਸਿੰਘ ਜੀ ਸੁਲਝੇ ਸਿਆਣੇ ਸੀਗੇ, ਹੋਰ ਪਾਰਟੀਆਂ 'ਚੋਂ ਵੀ ਬੜੇ ਨੇ, ਪਰ ਉਹ ਸਿਰ ਤੇ ਹੱਥ ਨਹੀਂ ਰੱਖਦੇ। ਕਾਂਗਰਸ ਪਾਰਟੀ ਨੇ ਰਾਸ਼ਟਰਪਤੀ, ਮੁੱਖ ਮੰਤਰੀ ਤੋਂ ਰਾਸ਼ਟਰਪਤੀ ਤੱਕ, ਹੋਮ ਮਿਨਿਸਟਰ ਤੱਕ ਬਣਾ ਕੇ ਰੱਖਿਆ। ਇਹ ਕਹਿਣ ਦੀਆਂ ਗੱਲਾਂ ਨੇ। ਦੇਖੋ, ਪਾਰਟੀਆਂ ਐ ਨਹੀਂ ਚੱਲਦੀਆਂ, ਪਾਰਟੀਆਂ ਚੱਲਦੀਆਂ ਨੇ ਹਾਈ ਕਮਾਂਡ ਨੇ ਦੇਖਣਾ ਕੌਣ ਯੋਗ ਵਿਅਕਤੀ ਹੈ, ਉਹਨੂੰ ਬਣਾ ਦੇਣ। ਨਾਲੇ ਜੇ ਕਾਂਗਰਸ ਪਾਰਟੀ ਜਾਤਾਂ ਧਰਮਾਂ 'ਚ ਪੈ ਗਈ ਤਾਂ ਦੇਸ਼ ਦੀ ਰਾਖੀ ਕੌਣ ਕਰੇਗਾ? ਕਾਂਗਰਸ ਪਾਰਟੀ ਤਾਂ ਉਹ ਪਾਰਟੀ ਹੈ ਦੂਜੀਆਂ ਪਾਰਟੀਆਂ ਤੋਂ ਵੱਖਰੀ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਮਜ਼ਹਬਾਂ ਨੂੰ ਨਾਲ ਲੈ ਕੇ ਚੱਲਦੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰਤੀ ਭਾਈ ਭਾਈ।
ਬਾਕੀ ਪਾਰਟੀਆਂ ਦਾ ਕੋਈ ਕਹਿੰਦਾ ਹਿੰਦੂ ਹੀ ਇਕੱਲੇ ਚਾਹੀਦੇ ਨੇ ਦੇਸ਼, ਕੋਈ ਕਹਿੰਦਾ ਹੋਰ ਹੀ ਦੇਸ਼ ਚਾਹੀਦਾ, ਕੋਈ ਕਹਿੰਦਾ ਬੰਗਾਲੀ ਚਾਹੀਦਾ, ਕੋਈ ਕਹਿੰਦਾ ਕੁਛ ਚਾਹੀਦਾ। ਇੱਕ ਕਾਂਗਰਸ ਪਾਰਟੀ ਹੈ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਲੈ ਕੇ ਚੱਲੇ ਸੀ, ਜਿਨ੍ਹਾਂ ਸਾਰਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਤੇ ਗੁਰੂਆਂ ਦਾ ਵੀ ਸੰਦੇਸ਼ ਹੈ, ਮਾਨਸ ਕੀ ਜਾਤ ਸਭ ਏਕੋ ਪਹਿਚਾਨ। ਕਾਂਗਰਸ ਪਾਰਟੀ ਗੁਰੂਆਂ ਦਾ ਸਤਿਕਾਰ ਕਰਦੀ ਹੈ ਔਰ ਕਾਂਗਰਸ ਪਾਰਟੀ ਦਾ ਆਪਣਾ ਸੰਵਿਧਾਨ, ਆਪਣੇ ਸੰਵਿਧਾਨ 'ਚ ਵੀ ਜਾਤ ਪਾਤ ਨੂੰ ਕੋਈ ਥਾਂ ਹੈ ਨਹੀਂ। ਜਦੋਂ ਜਦੋਂ ਵੀ ਕਾਂਗਰਸ ਕਮਜ਼ੋਰ ਹੋਈ ਹੈ ਤਾਂ ਉਦੋਂ ਦੇਸ਼ ਕਮਜ਼ੋਰ ਹੋਇਆ। ਅੱਜ ਦੇਸ਼ ਨੂੰ ਤਕੜਾ ਕਰਨ ਦੀ ਜ਼ਰੂਰਤ ਹੈ। ਜਾਤਾਂ ਮਜ਼ਹਬਾਂ 'ਚ ਪੈ ਕੇ ਧਰਮਾਂ 'ਚ, ਧਰਮ ਆਪੋ ਆਪਣੇ ਦਾ ਸਤਿਕਾਰ ਕਰੋ, ਪਰ ਜਿਹੜਾ ਦੇਸ਼ ਨੂੰ ਚਲਾਉਣਾ ਉਹ ਕੋਈ ਵੀ ਵਿਅਕਤੀ ਹੈ ਜਿਹੜਾ ਚਲਾ ਸਕਦਾ। ਜਿਹੜੀ ਪਾਰਟੀ 'ਚ ਬੈਠਾ ਉਸ ਪਾਰਟੀ ਨੇ ਦੇਖਣਾ, ਜਿਸ ਸਰਕਾਰ 'ਚ ਕੋਈ ਬੈਠਾ ਉਸ ਸਰਕਾਰ ਨੇ ਦੇਖਣਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਲਗਾਤਾਰ ਵਿਗੜ ਰਹੀ ਹੈ?
ਉਹ ਤਾਂ ਤੁਹਾਡੇ ਸਾਹਮਣੇ ਹੀ ਆ। ਦੇਖੋ, ਅੱਜ ਅਮਨ ਕਾਨੂੰਨ ਦੀ ਮੈਂ ਸਮਝਦਾ ਕਿ ਕਿਸੇ ਨੂੰ ਵਿਸ਼ਵਾਸ ਨਹੀਂ ਜਾਂ ਕੌਣ ਕਿਸੇ ਨੂੰ ਕਿੱਥੇ ਮਾਰ ਜੇ, ਕੋਈ ਜੇਬ 'ਚ ਲੱਖ ਰੁਪਈਆ ਪਾ ਕੇ ਤੁਰ ਕੇ ਲੰਘ ਨਹੀਂ ਸਕਦਾ। ਔਰ ਅੱਜ ਏਡੀ ਮਾੜੀ ਗੱਲ ਹੋਈ ਹੈ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਪੈਦਾ ਹੋਇਆ। ਮੈਂ ਪੰਜਾਬ ਸਰਕਾਰ ਨੂੰ ਵੀ, ਸੈਂਟਰ ਦੀ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਤਕੜੇ ਹੱਥੀਂ ਲੈਣਾ ਚਾਹੀਦਾ ਔਰ ਹੋਰ ਤਕੜੇ ਹੋ ਕੇ ਪੰਜਾਬ ਦੀ ਰਾਖੀ ਕਰਨ। ਪੰਜਾਬ ਦੀ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਜਾਨ ਔਰ ਮਾਲ ਦੀ ਰਾਖੀ ਸਰਕਾਰਾਂ ਦੀ ਹੁੰਦੀ ਹੈ, ਇਹ ਇਹਨਾਂ ਨੂੰ ਤਕੜੇ ਹੋ ਕੇ ਕਰਨੀ ਚਾਹੀਦੀ। ਇਹ ਦੇਖੋ ਜੀ, ਜਿਹੜਾ ਸੈਂਟਰ ਦੀ ਸਰਕਾਰ ਨੇ ਗਰੀਬਾਂ ਨਾਲ ਧੱਕਾ ਕੀਤਾ ਹੈ, ਮਨਰੇਗਾ ਸਕੀਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ 'ਚ ਜਿਹੜੀਆਂ ਸ਼ਰਤਾਂ ਸੀ, ਜਿਵੇਂ ਪੰਚਾਇਤ ਤੋਂ ਕੰਮ, ਬਜ਼ੁਰਗ ਹੈ, ਮੇਰੀ ਮਾਂ ਹੈ, ਮੇਰੀ ਧੀ ਹੈ, ਪਿੰਡ 'ਚ ਕੰਮ ਕਹਿ ਕੇ ਲੈ ਲੈਂਦੇ ਸੀ, ਸੌ ਦਿਨ ਦਾ ਰੁਜ਼ਗਾਰ ਜਿਹੜਾ ਕਾਂਗਰਸ ਨੇ ਕੀਤਾ ਸੀ। ਔਰ ਇਹਨਾਂ ਨੇ ਕਹਿਣ ਨੂੰ ਤਾਂ ਕਰਤਾ ਇੱਕ ਸੌ ਪੱਚੀ ਦਿਨ, ਪਰ ਜਿਹੜੀ ਗਰੰਟੀ ਸੀ ਉਹ ਚੱਕਤੀ ਵੀ ਜ਼ਰੂਰੀ ਨਹੀਂ ਹੈ। ਫਿਰ ਸੈਂਟਰ ਜਿੱਥੇ ਚਾਹੇਗੀ ਪਹਿਲਾਂ ਚੈੱਕ ਕਰੇਗੀ ਕਿਹੜੇ ਪਿੰਡ 'ਚ ਕੰਮ ਹੋਣ ਵਾਲਾ, ਕਿਹੜੇ 'ਚ ਨਹੀਂ ਹੋਣ ਵਾਲਾ, ਆਪਣੀਆਂ ਮਨਮਰਜ਼ੀਆਂ ਕਰਨਗੇ। ਫਿਰ ਨਾਲ ਦੀ ਨਾਲ ਇਹਨਾਂ ਨੇ ਸੈ ਤੋਂ ਪੰਚਾਇਤ ਤੋਂ ਹੱਕ ਖੋਹ ਲਏ ਵੀ ਪੰਚਾਇਤਾਂ ਕੰਮ ਨਹੀਂ ਕਰਾਉਣਗੀਆਂ। ਫਿਰ ਜਿਹੜੇ ਕਮਜ਼ੋਰ ਬਜ਼ੁਰਗ ਲੋਕ ਸੀ, ਮਨਰੇਗਾ 'ਚ ਤਾਂ ਉਹੀ ਕੰਮ ਕਰੇਗਾ ਜਿਹੜਾ ਬਜ਼ੁਰਗ ਹੈ, ਕਮਜ਼ੋਰ ਹੈ, ਬਿਮਾਰ ਹੈ ਮਾੜਾ ਮੋਟਾ, ਜਾਂ ਸਾਡੀ ਧੀ ਅਸੀਂ ਬਾਹਰ ਨਹੀਂ ਭੇਜਣਾ ਚਾਹੁੰਦੇ, ਸਾਡੀ ਮਾਂ ਕਮਜ਼ੋਰ ਹੈ, ਅੱਖਾਂ ਤੋਂ ਘੱਟ ਦਿਖਦਾ ਹੈ, ਭਾਵੇਂ ਥੋੜ੍ਹਾ ਕੰਮ ਕਰਦੇ ਆ, ਉਹਨੂੰ ਕੰਮ 'ਚ ਪਿੰਡ 'ਚ ਰੁਜ਼ਗਾਰ ਮਿਲ ਜਾਂਦਾ ਸੀ। ਅਤੇ ਹੁਣ ਮ- ਨਾਭੇ ਜਾ ਕੇ ਜਾਂ ਹੋਰ ਪਾਸੇ ਜਾ ਕੇ ਕਿੱਥੇ ਕੰਮ ਕਰਨਗੀਆਂ, ਕੀਹਤੋਂ ਪੁੱਛਣਗੀਆਂ, ਕਿਹੜਾ ਮੇਟ ਚਾਹੀਦਾ। ਅਤੇ ਕਿੱਥੇ ਤਾਂ ਪੰਚਾਇਤ ਨੂੰ ਕਹਿ ਕੇ, ਸਰਪੰਚ ਨੂੰ ਕਹਿ ਕੇ ਜਿਹੜਾ ਸੌ ਦਿਨ ਦਾ ਮਸਟਰੋਲ ਬਣਿਆ ਹੁੰਦਾ ਸੀ ਉੱਤੇ ਕੰਮ ਮਿਲ ਜਾਂਦਾ ਸੀ।
ਤੇ ਫਿਰ ਜਿਹੜੀਆਂ ਸਰਕਾਰਾਂ ਨੇ ਦਸ ਦਸ ਪੈਸੇ ਨਹੀਂ ਪਾ ਸਕੀਆਂ, ਉਹ ਚਾਲੀ ਪੈਸੇ ਕਿਵੇਂ ਪਾ ਦੇਣਗੀਆਂ? ਇਹ ਐਸਾ ਕਾਨੂੰਨ ਥੋਪਤਾ ਕਿ ਉਹ ਆਪਣੇ ਆਪ ਹੀ ਬੰਦ ਕਰਤੀ ਇਹਨਾਂ ਨੇ ਸਕੀਮ। ਇਹ ਸੰਘਰਸ਼ ਹੈ ਰਾਹੁਲ ਗਾਂਧੀ ਜੀ ਵੱਲੋਂ, ਖੜਗੇ ਸਾਹਿਬ ਵੱਲੋਂ, ਸੋਨੀਆ ਗਾਂਧੀ ਹਾਈ ਕਮਾਂਡ ਵੱਲੋਂ ਵੀ ਪਿੰਡਾਂ 'ਚ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਓ, ਹੱਕ ਮੰਗਿਆਂ ਮਿਲਦੇ ਆ, ਸੰਘਰਸ਼ ਨਾਲ ਮਿਲਦੇ ਆ। ਇਹ ਕਾਨੂੰਨ ਅਸੀਂ ਵਾਪਸ ਕਰਾਉਣਾ। ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦਾ, ਕਾਂਗਰਸ ਪਾਰਟੀ ਚੁੱਪ ਕਰਕੇ ਨਹੀਂ ਬੈਠੇਗੀ।